ਨਾਲ ਜਿੰਨੇ ਇਹ ਭੱਜੂਗੇ ਓਨੇ ਸਹੀ ਰਹਿਣਗੇ, ਉਹ ਫੀਡ ਹਾਜ਼ਮ ਹੋਈ ਜਾਣੀ ਇਹਨਾਂ ਦੀ ਨਾਲ ਨਾਲ। ਤੇ ਬਾਕੀ ਇਹਨਾਂ ਦਾ ਨਾ ਮੈਂ ਫੀਡ ਵਾਲਾ ਚਾਰਟ ਵੀ ਸ਼ੇਅਰ ਕਰੂੰਗਾ, ਉਹ ਮੈਂ ਬਣਾ ਰਿਹਾ।
ਉਹ ਕਾਲੇ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਕੱਲ੍ਹ ਵਾਲੀ ਵੀਡੀਓ ਤੁਸੀਂ ਦੇਖ ਲਈ ਹੋਣੀ ਆ ਵੈਕਸੀਨ ਵਾਲੀ, ਤੇ ਅੱਜ ਆਪਣੇ ਚੂਚੇ ਹੋ ਗਏ ਆ ਅੱਠ ਦਿਨ ਦੇ। ਤੇ ਪਰਸੋਂ ਮੈਂ ਦੱਸਣਾ ਭੁੱਲ ਗਿਆ ਸੀਗਾ, ਪਰਸੋਂ ਨਾ ਇੱਕ ਇਹਨਾਂ 'ਚ ਮਰ ਗਿਆ ਸੀਗਾ, ਡੇਢ ਸੌ ਵਿੱਚ ਤੇ ਇੱਕ ਮਰਿਆ। ਤੇ ਹੁਣ ਆਪਣੇ ਕੋਲ ਸੌ ਪੀਸ ਰਹਿ ਗਏ, ਪੰਜਾਹ ਆਪਾਂ ਨੇ ਸੇਲ ਕਰਤੇ ਸੀਗੇ। ਤੁਹਾਨੂੰ ਮੈਂ ਪਹਿਲੀ ਵੀਡੀਓ ਵਿੱਚ ਦੱਸਿਆ ਸੀਗਾ ਨਾ ਵੀ ਪੰਜਾਹ ਆਪਾਂ ਨੇ ਸੇਲ ਕਰਤੇ ਸੀਗੇ, ਤੇ ਆਪਣੇ ਕੋਲ ਸਿਰਫ ਇਹ ਸੌ ਪੀਸ ਰਹਿ ਗਿਆ। ਤੇ ਇੱਧਰ ਇਹਨਾਂ ਦੀ ਵੀ ਆਪਣੇ ਨਾਲੇ ਵੈਕਸੀਨ ਕਰਤੀ ਸੀਗੀ। ਤੇ ਦਾਣਾ ਇਹਨਾਂ ਨੇ ਸਾਰਾ ਰਾਤ ਜਿਹੜਾ ਆਪਾਂ ਨੇ ਪਾਇਆ ਸੀਗਾ ਸਾਰਾ ਖਾ ਲਿਆ, ਤੇ ਹੁਣ ਆਪਾਂ ਦਾਣਾ ਪਾਉਂਦੇ ਆ। ਤੇ ਬਾਕੀ ਇਹਨਾਂ ਦਾ ਨਾ ਮੈਂ ਫੀਡ ਵਾਲਾ ਚਾਰਟ ਵੀ ਸ਼ੇਅਰ ਕਰੂੰਗਾ, ਉਹ ਮੈਂ ਬਣਾ ਰਿਹਾ ਵੀ ਚਾਰ ਮਹੀਨੇ ਤੱਕ ਕਿੰਨੀ ਫੀਡ ਪਾਉਣੀ ਚਾਹੀਦੀ ਆਪਾਂ ਨੂੰ। ਤੇ ਕੱਲ੍ਹ ਆਪਾਂ ਨੇ ਵੈਕਸੀਨ ਕਰੀ ਸੀਗੀ, ਤੇ ਅੱਜ ਆਪਾਂ ਦੇਵਾਂਗੇ ਨਾ ਸਿੰਪਲ ਪਾਣੀ, ਹੋਰ ਕੁਛ ਨਹੀਂ ਦੇਣਾ ਹੈਗਾ। ਤੇ ਬੱਲਮ ਆਪਾਂ ਨੇ ਕਰਤਾ ਸੀਗਾ ਬੰਦ, ਕਿਉਂਕਿ ਟਾਈਮ ਹੋ ਗਿਆ ਹੁਣ ਨੌ ਵੱਜ ਗਏ, ਸੁਬਾਹ ਸੁਬਾਹ ਹੀ ਆਪਾਂ ਵਾਲੀ ਦਾ। ਤੇ ਟੈਂਪਰੇਚਰ ਹੈਗਾ ਇਸ ਟਾਈਮ ਅਠਾਈ ਪੁਆਇੰਟ ਸੱਤ ਆ। ਹੁਣ ਇਹਨਾਂ ਨੂੰ ਕੋਈ ਚੱਕਰ ਨਹੀਂ ਹੈਗਾ, ਹੁਣ ਤਾਂ ਘੁੰਮ ਰਹੇ ਆ, ਬਸ ਥੋੜ੍ਹਾ ਰਾਤ ਦਾ ਦੇਖਣਾ ਪੈਂਦਾ ਟੈਂਪਰੇਚਰ ਦਾ। ਤੇ ਜਗ੍ਹਾ ਆਪਾਂ ਨੇ ਖੋਲਤੀ, ਮੈਂ ਕਿਹਾ ਘੁੰਮੀ ਜਾਊਂਗੇ। ਤੇ ਪਾਣੀ ਮੈਂ ਡੱਬੇ ਚੱਕਤੇ ਸੀਗੇ, ਹੁਣੇ ਚੱਕ ਕੇ ਹਟਿਆ। ਤੇ ਅੱਜ ਆਪਾਂ ਸਿੰਪਲੇ ਪਾਣੀ ਪਾਵਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਇਹਨਾਂ ਥੱਲੇ ਸਿੰਬਰ ਦੀ ਸਾਫ਼ ਕਰਦੀ ਜਗ੍ਹਾ, ਉਸ ਤੋਂ ਬਾਅਦ ਫਿਰ ਪਾਣੀ ਪਾ ਕੇ ਫਿਰ ਆਪਾਂ ਫੀਡ ਪਾ ਦਾਂਗੇ। ਫੀਡ ਆਪਣੀ ਹਾਲੇ ਸਟਾਰਟਰ ਚੱਲ ਰਹੀ ਆ। ਨਾਲ ਜਿੰਨੇ ਇਹ ਭੱਜੂਗੇ ਓਨੇ ਸਹੀ ਰਹਿਣਗੇ, ਉਹ ਫੀਡ ਹਾਜ਼ਮ ਹੋਈ ਜਾਣੀ ਇਹਨਾਂ ਦੀ ਨਾਲ ਨਾਲ। ਮੈਂ ਫੀਡ ਉਨੀ ਕੁ ਪਾਉਣੀ ਜਿੰਨੀ ਕੁ ਖਾ ਲੈਂਦੇ, ਜ਼ਿਆਦਾ ਨਹੀਂ ਪਾਉਣੀ, ਕਿਉਂਕਿ ਆਪਾਂ ਨੇ ਖਰਚਾ ਵੀ ਦੇਖਣਾ ਨਾ, ਖਰਚਾ ਵੀ, ਪੈਸੇ ਵੀ ਬਚਾਉਣੇ ਆ। ਘੱਟ ਖਰਚੇ 'ਤੇ ਆਪਾਂ ਨੇ ਪਾਲਣੇ ਆ ਇਹ। ਖੁੱਲ੍ਹੀ ਫੀਡ ਕੋਈ ਪਾਈ ਦਾ ਫਾਇਦਾ ਨਹੀਂ ਹੈਗਾ।
A few moments later.
ਦੋਸਤੋ, ਝਾੜੂ ਮਾਰਤਾ ਤੇ ਹੁਣ ਆਪਾਂ ਰੱਖ ਦਈਏ ਫੀਡਰਾਂ ਦੇ ਢੱਕਣ। ਜੇ ਤੁਸੀਂ ਇਹਨਾਂ ਦੇ ਉੱਪਰਲੇ ਕਵਰ ਪਾਉਣਾ ਚਾਹੁੰਦੇ ਆ ਤਾਂ ਪਾ ਸਕਦੇ ਆ, ਕੋਈ ਚੱਕਰ ਨਹੀਂ ਹੈਗਾ। ਜਾਣੀ ਕਿ ਮੈਂ ਤਾਂ ਹਲੇ ਦਸ ਕੁ ਦਿਨ ਤੱਕ ਹੀ ਪਾਉਂਗਾ, ਜਾਣੀ ਕਿ ਤਕਰੀਬਨ ਜਾਂ ਦਸ ਦਿਨ ਦੇ ਹੋ ਜਾਂਦੇ ਆ ਜਦ ਇਹ ਫਿਰ ਪਾਉਣਾ ਹੁੰਦਾ। ਮੈਂ ਦਾਣਾ ਉਨਾ ਕੁ ਪਾਉਣਾ ਵੀ ਜਿਹੜਾ ਇਹ ਖੜਾਵੇ ਨਾ, ਮਖਾਲਵੇ ਨਾਲ ਨਾਲ। ਉਸ ਤੋਂ ਬਾਅਦ ਦੁਪਹਿਰ ਨੂੰ ਇੱਕ ਵਾਰ ਹੋਰ ਪਾ ਦੇਣਾ ਤੇ ਸ਼ਾਮੀ ਪਾ ਦੇਣਾ, ਜ਼ਿਆਦਾ ਨਹੀਂ ਪਾਉਣਾ, ਫਿਰ ਥੱਲੇ ਨਾ ਖੜਾਈ ਜਾਂਦੇ ਆ, ਇਹ ਦਾਣਾ ਵੇਸਟ ਹੋ ਜਾਂਦਾ। ਡੱਬੇ ਆਪਾਂ ਨੇ ਰੋਜ਼ ਧੋਣੇ ਆ, ਚੰਗੀ ਤਰ੍ਹਾਂ ਐਨ ਸਾਫ਼ ਕਰਨੇ ਆ।
ਲੱਗ ਗਏ ਪਾਣੀ ਪੀਣ, ਉੱਧਰ ਵੀ ਲੱਗ ਗਏ। ਜਿਉਂ ਜਿਉਂ ਇਹ ਨਾ ਬੜੇ ਹੋਈ ਜਾਣੇ, ਜਿਉਂ ਜਿਉਂ ਆਪਾਂ ਨੇ ਫਿਰ ਇਹਨਾਂ ਦੀ ਜਗ੍ਹਾ ਖੋਲੀ ਜਾਣੀ ਆ। ਤੇ ਦੋਸਤੋ, ਤੇ ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ ਆਪਣੀ, ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਜੀ। ਤੇ ਬਾਕੀ ਚਾਰਟ ਮੈਂ ਸ਼ੇਅਰ ਕਰੂੰਗਾ ਜੀ, ਉਹ ਮੈਂ ਮੈਂ ਬਣਾਉਣਾ ਅੱਜ ਜਾਂ ਕੱਲ੍ਹ ਨੂੰ ਫੀਡ ਵਾਲਾ, ਵੀ ਕਿੱਦਾਂ ਕਿੱਦਾਂ ਫੀਡ ਪਾਉਣੀ ਆ, ਵੀ ਕਿੰਨੇ ਗ੍ਰਾਮ ਫੀਡ ਪਾਉਣੀ ਆ, ਉਹ ਸਾਰਾ ਮੈਂ ਚਾਰਟ 'ਚ ਤੁਹਾਨੂੰ ਦੱਸ ਦਾਂਗਾ। ਤੇ ਵੀਡੀਓ ਨੂੰ ਕਰਦੇ ਹਾਂ ਜੀ ਬੰਦ। ਧੰਨਵਾਦ ਜੀ।